ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕੋ, ਸਾਰੀ ਜਿਹੜਾ ਲਗਭਗ ਤਿੰਨ ਕਰੋੜ ਆਬਾਦੀ ਆ ਪੰਜਾਬ ਦੀ, ਤੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਸੀ, ਜਿਹਦੇ ਕਰਕੇ ਸਾਰੇ ਲੋਕਾਂ ਨੇ ਇਹ ਕਿਹਾ ਵੀ ਦੋ ਹਜ਼ਾਰ ਬਾਈ ਦੇ ਵਿੱਚ ਬਦਲਾਅ ਲਿਆਉਣਾ। ਪਹਿਲਾਂ ਤਾਂ ਬਦਲਾਅ ਲਿਆਉਣਾ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ। ਚਲੋ ਉਦੋਂ ਕੋਈ ਪੰਜਾਬ ਦੇ ਉੱਤੇ ਕੋਈ ਦੇਵੀ ਦੇਵਤੇ ਦਾ, ਕੋਈ ਗੁਰੂ ਪੀਰ ਦਾ ਹੱਥ ਹੋ ਗਿਆ ਤੇ ਜਿਹੜਾ ਕਹਿ ਲਓ ਬਦਲਾਅ ਆਉਂਦਾ ਆਉਂਦਾ ਬਚ ਗਿਆ ਤੇ ਪੰਜਾਬ ਦਾ ਕੋਈ ਨਾ ਕੋਈ ਭਲਾ ਹੋ ਗਿਆ। ਫਿਰ ਦੇਵੀ ਦੇਵਤੇ ਵੀ ਰੁੱਸ ਗਏ, ਰੱਬ ਜਾਣੇ ਕਿਵੇਂ ਰੁੱਸੇ, ਤੇ ਦੋ ਹਜ਼ਾਰ ਬਾਈ ਦੇ ਵਿੱਚ ਆਹ ਭਗਵੰਤ ਮਾਨ ਦੀ ਸਰਕਾਰ ਆ ਗਈ। ਪੰਜਾਬ ਦੇ ਲੋਕਾਂ ਨੂੰ ਉਮੀਦਾਂ ਸੀਗੀਆਂ, ਵੋਟਾਂ ਕੋਈ ਕਿਸੇ ਨੇ ਲਾਲਚ ਨੂੰ ਨਹੀਂ ਪਾਈਆਂ ਸੀ। ਲਾਲਚ ਇਹ ਸੀਗਾ ਕਿ ਕੁਝ ਲੋਕਾਂ ਦੀ ਉਮਰ ਲੰਘ ਗਈ, ਕੁਝ ਲੋਕਾਂ ਨੇ ਬੇਰੁਜ਼ਗਾਰੀ ਦੇ ਵਿੱਚ ਖੁਦਕੁਸ਼ੀਆਂ ਕੀਤੀਆਂ, ਕਈ ਮਹਿਕਮੇ ਦੇ ਵਿੱਚੋਂ ਕੀਤੀਆਂ ਵੀ ਆ ਬਾਈ ਜੀ, ਜਿਨ੍ਹਾਂ ਦੇ ਕਹਿ ਲਓ ਦੋ ਡੰਗ ਦੀ ਰੋਟੀ ਪਿੱਛੇ ਕਈ ਵਿਚਾਰੇ ਸੱਤ ਸਮੁੰਦਰੋਂ ਪਾਰ ਵੀ ਗਏ, ਤੇ ਉਹਨਾਂ ਨੇ ਸੋਚਿਆ ਵੀ ਭਾਈ ਹੋ ਸਕਦਾ ਹੁਣ ਇਹ ਸਰਕਾਰ ਕੁਛ ਨਾ ਕੁਛ ਸਵਾਰੂਗੀ। ਉਸੇ ਤਰ੍ਹਾਂ ਸਾਡੇ ਆ ਭਾਈ ਸਾਹਿਬ ਟੀਚਰ ਲਾਈਨ ਦੇ ਖੜੇ ਆ, ਇਹਨਾਂ ਨੂੰ ਵੀ ਸੀਗੀ। ਤੇ ਦੋ ਹਜ਼ਾਰ ਇੱਕੀ ਦੇ ਵਿੱਚ ਜਾਂਦੀ ਜਾਂਦੀ ਕਾਂਗਰਸ ਸਰਕਾਰ ਚਰਨਜੀਤ ਚੰਨੀ ਆ ਪੋਸਟਾਂ ਕੱਢ ਕੇ, ਕਿਹੜੀ ਪੋਸਟ ਸੀ ਬਾਈ ਜੀ, ਦੱਸ ਦਿਓ ਮਾੜਾ ਜਿਹਾ। ਤੇ ਇਹ ਜਦੋਂ ਪੋਸਟਾਂ ਕੱਢੀਆਂ ਤੇ ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਦਾ ਪੇਪਰ ਲਿਆ ਗਿਆ। ਝੂਠ ਤਾਂ ਨਹੀਂ ਕੋਈ ਗੱਲ ਮੈਨੂੰ ਦੱਸੀ ਆ। ਦੋ ਹਜ਼ਾਰ ਬਾਈ ਦੇ ਵਿੱਚ ਪੇਪਰ ਲਿਆ ਗਿਆ, ਫਿਰ ਰਿਜ਼ਲਟ ਕੱਢਿਆ ਗਿਆ ਤੇ ਨਵੇਂ ਸਾਲ ਦੇ ਵਿੱਚ ਮਿੱਠੀ ਗੋਲੀ ਕਹਿ ਲਈਏ ਜਾਂ ਇਹਨਾਂ ਨੂੰ ਤੋਹਫਾ ਕਹਿ ਲਈਏ, ਇਹਨਾਂ ਨੂੰ ਖੁਸ਼ ਕੀਤਾ ਗਿਆ ਦੋ ਹਜ਼ਾਰ ਤੇਈ ਦੇ ਵਿੱਚ ਜਨਵਰੀ ਪੰਜ ਜਨਵਰੀ ਦੇ ਜਿਹੜੇ ਕਹ ਲਓ ਪੰਜ ਜਨਵਰੀ ਨੂੰ ਪੰਜ ਜਨਵਰੀ ਨੂੰ ਤੇ ਲੁਧਿ- ਲੁਧਿਆਣੇ ਜੀ, ਲੁਧਿਆਣੇ ਦੇ ਵਿੱਚ ਇਹਨਾਂ ਨੂੰ ਆ ਇੱਕ ਇੱਕ ਜਣੇ ਨੂੰ ਕਰਕੇ ਭਗਵੰਤ ਮਾਨ ਜੀ ਨੇ ਨਾਲੇ ਤਾਂ ਉਹਨਾਂ ਨੂੰ ਕਿਹਾ ਵੀ ਖੁਸ਼ ਹੋ ਜਿਓ ਹੁਣ, ਤੇ ਇਹਨਾਂ ਭਾਈ ਸਾਹਿਬਾਂ ਨੂੰ ਸਾਰੇ ਜਿਹੜਾ ਕਹਿ ਲਓ ਲੱਡੂ ਵੰਡਤੇ ਸੀ ਫਿਰ। ਤੇ ਆ ਭਾਈ ਸਾਹਿਬ ਕਿਸੇ ਨੇ ਲੱਡੂ ਵੰਡਤੇ, ਕਿਸੇ ਨੇ ਅਖੰਡ ਪਾਠ ਰਖਾ ਲਿਆ, ਕਿਉਂਕਿ ਆਪਾਂ ਪੰਜਾਬੀ ਇਹ ਬੰਦਾ ਜ਼ਰੂਰ ਕਰਾਉਂਦਾ, ਨਾਲ ਤੁਸੀਂ ਮੈਨੂੰ ਦੱਸਿਆ ਵੀ ਨਹੀਂਗਾ। ਕਈਆਂ ਨੇ ਅਖੰਡ ਪਾਠਾਂ ਤੇ ਲੱਖ ਡੇਢ ਲੱਖ ਰੁਪਈਆ, ਦੋ ਲੱਖ ਖਰਚਾ ਕਰਤਾ। ਚਲੋ ਭਾਈ ਹੁਣ ਵੀ ਹੁਣ ਤਾਂ ਆ ਹੀ ਜਾਣੇ ਆ, ਕੋਈ ਕੋਈ ਸਾਲ ਬਾਅਦ ਚਲੋ ਤਨਖਾਹ ਚੱਲ ਪੈਣੀ ਆ। ਹੁਣ ਅਸਲ ਗੱਲ ਕੀ ਹੋਈ ਕਿ ਪੰਜਾਂ ਮਹੀਨਿਆਂ ਬਾਅਦ ਦੋ ਹਜ਼ਾਰ ਤੇਈ ਮਈ ਦੇ ਵਿੱਚ ਇਹਨਾਂ ਨੂੰ ਇਹ ਕਹਤਾ ਵੀ ਤੁਸੀਂ ਭਾਈ ਇਹ ਨੌਕਰੀ ਦੇ ਵਿੱਚ ਨਹੀਂ। ਦੋ ਸੌ ਬਵੰਜਾ ਜਣਿਆਂ ਦਾ ਦਿਲ ਤੋੜਤਾ, ਦਿਲ ਟੋਟਾ ਟੋਟਾ ਹੋ ਗਿਆ ਜਾਂ ਕੁਝ ਕਹਿ ਲਈਏ। ਇਸ ਟਾਈਮ ਤਾਂ ਵਿਚਾਰੇ ਖੜੇ ਹੋਣ ਤਾਂ ਪੱਥਰ ਦਿਲ ਬਣੇ ਖੜੇ ਆ ਇਹ, ਜੋ ਮਰਜ਼ੀ ਕਵਾ ਲਓ। ਪਰ ਸਾਰੀਆਂ ਉਮਰਾਂ ਇਹਨਾਂ ਦੀਆਂ ਲੰਘ ਗਈਆਂ, ਇਹਨਾਂ ਨੂੰ ਤੁਸੀਂ ਨੌਕਰੀਆਂ ਨਹੀਂ ਦਿੱਤੀਆਂ ਤੇ ਆਹ ਸਰਕਾਰ ਨੇ ਧੋਖਾ ਕੀਤਾ ਇਹਨਾਂ ਦੇ ਨਾਲ। ਤੇ ਆਹ ਭਾਈ ਸਾਹਿਬਾਂ ਨਾਲ ਮੇਰੀ ਲਗਭਗ ਆਹ ਹਫਤਾ ਹੋ ਗਿਆ ਗੱਲ ਚੱਲੀ ਜਾਂਦੇ ਨੂੰ, ਮੈਂ ਕੁਝ ਮਸਲੇ ਦੇ ਵਿੱਚ ਉਲਝਿਆ ਪਿਆ ਸੀ, ਮੈਂ ਕਿਹਾ ਮਿਲਦੇ ਆ ਜੀ, ਮਿਲਦੇ ਆ। ਹੁਣ ਇਸ ਟਾਈਮ ਇਹਨਾਂ ਦਾ ਕਸੂਰ ਕੀ ਆ? ਭਗਵੰਤ ਮਾਨ ਜੀ, ਜਿਨ੍ਹਾਂ ਨੂੰ ਤੁਸੀਂ ਆ ਆਪਦੀ ਫੋਟੋ ਛਾਪ ਕੇ ਕਾਗਜ਼ ਵੀ ਦਿੱਤੇ, ਪਹਿਲਾ ਨੰਬਰ ਤਾਂ ਤੁਹਾਡੀ ਜਦੋਂ ਆ ਵੀ ਝੂਠਾਂ ਦੀ ਪੰਡ ਜਦੋਂ ਫੋਟੋ ਵੇਖਦਾ ਅਗਲੇ ਦਾ ਬਲੱਡ ਘਟ ਜਾਂਦਾ। ਹੁਣ ਇਹਨਾਂ ਦਾ ਘਟੇ ਨਾ ਘਟੇ, ਮੇਰਾ ਤਾਂ ਦੋ ਕੁ ਮਿੰਟ ਘਟ ਗਿਆ ਸੀਗਾ, ਫਿਰ ਮੈਂ ਕਿਹਾ ਬਾਅਦ ਚ ਬਣਾ ਕਰਦੇ ਆ ਗੱਲਬਾਤ। ਹੁਣ ਇਹਨਾਂ ਦਾ ਕਸੂਰ ਦੱਸੋ ਕੀ ਆ? ਦੋ ਸੌ ਬਵੰਜਾ ਜਣੇ ਆ ਜੀ ਤੁਸੀਂ ਟੋਟਲ? ਹੁਣ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚੋਂ ਜਿਹੜਾ ਇਹ ਦੋ ਸੌ ਬਵੰਜਾ ਜਣੇ ਆ, ਇਹਨਾਂ ਨੂੰ ਨੌਕਰੀਆਂ ਕਿਉਂ ਨਹੀਂ ਦਿੱਤੀਆਂ ਗਈਆਂ? ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਜਿਹੜਾ ਸਾਡਾ ਮੁੱਖ ਮੰਤਰੀ ਆ ਆਹੀ ਭਗਵੰਤ ਮਾਨ, ਇਹ ਜਾ ਕੇ ਚੌਂਕੜੀ ਮਾਰ ਕੇ ਬੱਚਿਆਂ ਦੇ ਵਿੱਚ ਬਹਿ ਗਿਆ। ਆਖੇ ਕੀ ਕਰਦਾ? ਉਹ ਕਹਿੰਦਾ ਪੜ੍ਹਿਆ ਕਰ, ਪੜ੍ਹਿਆ ਕਰ। ਪੜ੍ਹੂਗੇ ਕਰਨ ਕੰਧਾਂ ਤੋਂ ਪੜ੍ਹਨਗੇ, ਘਾਹ ਪੜ੍ਹਾਉਣਗੇ ਉਹਨਾਂ ਨੂੰ, ਜਾਂ ਉਹ ਥੱਲੇ ਧਰਤੀ ਪੜ੍ਹਾਊਗੀ ਮਾਤਾ? ਜਦੋਂ ਪੜ੍ਹਾਉਣਾ ਤਾਂ ਟੀਚਰਾਂ ਨੇ ਆ, ਤੇ ਟੀਚਰ ਖੜੇ ਆ ਇੱਥੇ। ਤੁਹਾਡੇ ਜ਼ਿਲ੍ਹੇ ਪ੍ਰਧਾਨ ਬਣਦੇ ਆ, ਬਣਨਾ ਇੱਕ ਹੁੰਦਾ, ਇੱਕ ਦੀ ਥਾਂ ਤੁਸੀਂ ਚਾਰ ਚਾਰ ਬਣਾ ਦਿੰਦੇ ਆ, ਕਿਤੇ ਰੁੱਸ ਨਾ ਜਾਵੇ। ਸਕੂਲਾਂ ਦੇ ਵਿੱਚ ਜਿਹੜਾ ਸਾਡਾ ਸਿੱਖਿਆ ਮੰਤਰੀ ਇਹ ਦੱਸੀ ਜਾਂਦਾ ਸੀ, ਉਹਦੇ ਤੁਸੀਂ ਵਿਧਾਨ ਸਭਾ ਦਾ ਬਿਆਨ ਸੁਣਿਆ ਹੋਣਾ, ਜਿਹੜੇ ਕਹਿੰਦੇ ਸੀ ਅਸੀਂ ਸਿਕਿਉਰਿਟੀ ਗਾਰਡ ਲਾਤੇ ਦੋ ਦੋ ਪੰਜਾਬ ਦੇ ਸਕੂਲਾਂ, ਸੁਣਿਆ ਸੀ ਬਿਆਨ? ਤੇ ਅੱਛਾ, ਹੁਣ ਸਕੂਲ ਜਿਹੜਾ ਆਪਣੇ ਜਿਹੜੇ ਸਿਕਿਉਰਿਟੀ ਗਾਰਡ, ਉਹਨਾਂ ਨੇ ਕੀ ਕਰਨਾ ਉੱਥੇ? ਪੜ੍ਹਾਉਣਾ ਤਾਂ ਮਾਸਟਰਾਂ ਨੇ ਆ। ਤੁਸੀਂ ਟੀਚਰ ਰੱਖੋ, ਟੀਚਰਾਂ ਨੇ ਬੱਚਿਆਂ ਨੂੰ ਜਿਹੜਾ ਭਵਿੱਖ ਬਣਾਉਣਾ, ਤੇ ਤੁਸੀਂ ਐਕਟਿੰਗ ਜੀ ਕਰਕੇ ਉਹਨਾਂ ਦੀ ਮਰਵਾ ਕੇ ਚੌਂਕੜੀ, ਚਲੋ ਭਾਈ ਜੀ ਬੈਠੇ ਅਸੀਂ ਇੱਥੇ, ਤੇ ਤੁਸੀਂ ਕਹਤਾ ਹਾਂ ਪੜ੍ਹਿਆ ਕਰੋ। ਪੜ੍ਹੂਗਾ ਕਾਹਦੇ ਨਾਲੋਂ? ਉਹਨਾਂ ਦੇ ਹੱਥਾਂ 'ਚ ਕਿਤਾਬਾਂ ਨਹੀਂ ਸੀਗੀਆਂ। ਆਖੇ ਮੈਂ ਜਾਂਦਾ ਜਾਂਦਾ ਮਿਲ ਆਇਆ ਉਹਨਾਂ ਨੂੰ। ਜਾਂਦੇ ਜਾਂਦੇ ਮਿਲਣ ਨਾਲ ਕੀ ਹੋ ਗਿਆ? ਉਹ ਸਾਰਾ ਕੁਝ ਫਿਕਸ ਮੈਚ ਸੀਗਾ। ਇੱਕ ਉਹ ਗੁਲਾਮ ਜੁਗਨੀ ਦਾ ਗਾਣਾ ਸੀ ਨਾ, ਡਰਾਮਾ ਡਰਾਮਾ ਸਭ ਹੀ ਡਰਾਮਾ। ਹੁਣ ਭਗਵੰਤ ਮਾਨ ਜੀ, ਜਿਹੜੀ ਮੈਂ ਅਸਲ ਗੱਲ ਇਹ ਕਰਨ ਲੱਗਿਆ, ਇਹ ਤਾਂ ਗੱਲ ਹੋ ਗਈ ਜਿਹੜੀ ਇਹਨਾਂ ਨਾਲ ਧੋਖਾਧੜੀ ਹੋਈ ਆ। ਇਹ ਤਾਂ ਕਹਿੰਦੇ ਸੀ ਵੀ ਅਸੀਂ ਤਾਂ ਬੇਨਤੀ ਕਰਨੀ ਆ ਤੇ ਭਗਵੰਤ ਮਾਨ ਜੀ ਨਾਲ ਸਾਡੀ ਕੋਈ ਨਾਰਾਜ਼ਗੀ ਨਹੀਂ ਗੀ, ਤੇ ਸਾਨੂੰ ਉਮੀਦ ਵੀ ਉਹਨਾਂ ਤੇ ਵੀ ਸਾਡੇ ਝੋਲੀ ਖੈਰ ਪਾਉਣਗੇ। ਪਰ ਮੈਨੂੰ ਪਤਾ ਵੀ ਇਹ ਖੈਰਕਾਰੀ ਜਿਹੜੀ ਇਹਨਾਂ ਦੀ ਝੋਲੀ 'ਚ ਮਾੜੀ ਮੋਟੀ ਹੋਈ, ਉਹ ਵੀ ਚੱਕ ਕੇ ਲੈ ਜਾਣੀ ਉਹਨੇ। ਇਹਨਾਂ ਦਾ ਤੇ ਇਹ ਕਹਿਣਾ ਸੀ ਵੀ ਉਹਨੂੰ ਕੁਛ ਨਹੀਂ ਕਹਿਣਾ, ਸਿਰਫ ਸਾਨੂੰ ਬੇਨਤੀ ਕਰ ਦਿਓ ਤੁਹਾਡੇ ਮਾਧਿਅਮ ਰਾਹੀਂ। ਹੁਣ ਬੇਨਤੀ ਮੇਰੀ ਵੀ ਤੁਹਾਨੂੰ ਇਹ ਆ ਕਿ ਤੁਸੀਂ ਕਰੋੜਾਂ ਰੁਪਈਆ ਲਾ ਕੇ ਆਹ ਕਾਗਜ਼ ਵੰਡੇ, ਤੇ ਆ ਜਦੋਂ ਅਸੀਂ ਜਾਂਦੇ ਆ ਇਹੋ ਜਿਹਾ ਲੈਣੀ ਹੋਵੇ ਨਾ ਫਾਈਲ, ਤੇ ਆ ਵੀਹ ਪੱਚੀ ਰੁਪਈਆਂ ਦੀ ਆ ਬਾਈ ਜੀ, ਤੁਹਾਨੂੰ ਪਤਾ ਹੋਊਗਾ ਮੇਰੇ ਨਾਲੋਂ ਵੱਧ, ਇਹ ਵੀਹ ਪੱਚੀ ਰੁਪਈਆਂ ਦੀ ਆ। ਫਿਰ ਤੁਸੀਂ ਇਹ ਵੀ ਬਣਾ ਕੇ ਵੰਡਤੀਆਂ, ਕਰੋੜਾਂ ਰੁਪਈਆ ਉੱਥੇ ਲਾਤਾ। ਆ ਕੱਲ੍ਹ ਪਰਸੋਂ ਮੌੜ ਰੈਲੀ ਕੀਤੀ, ਚਾਰ ਸੌ ਚਾਰ ਸੌ ਕਰੋੜ ਵਾਲਾ ਜਿਹੜਾ ਜਹਾਜ਼ ਸੀਗਾ, ਤੇ ਉਹ ਦੱਸੀ ਜਾਂਦੇ ਸੀ ਮੀਡੀਆ ਚੈਨਲਾਂ ਵਾਲੇ, ਤੇ ਤੁਸੀਂ ਦਸ ਲੱਖ ਰੁਪਈਆ ਘੰਟੇ ਦਾ ਕਿਰਾਇਆ ਸੀ ਜਿਹਦੇ ਵਿੱਚ ਕੇਜਰੀਵਾਲ ਨੂੰ ਬਹਾਇਆ। ਤੇ ਦਸ ਲੱਖ ਰੁਪਈਏ ਦੇ ਨਾਲ ਜੇ ਮੈਂ ਕਹਾਂ ਕਿ ਜਿਹੜਾ ਟੀਚਰ ਆ, ਦੋ ਟੀਚਰਾਂ ਦੀ ਤਨਖਾਹ ਨਿਕਲਦੀ ਆ ਜੇਕਰ ਜਾਇਜ਼ ਜਾਇਜ਼ ਤਨਖਾਹ ਦਿਓ, ਝੂਠ ਤਾਂ ਨਹੀਂ ਬਾਈ ਜੀ ਕੋਈ? ਜਿਹੜਾ ਉਹ ਘੰਟੇ ਦੇ ਵਿੱਚ ਸਾਡਾ ਪੈਸਾ ਤਬਾਹ ਕਰਦਾ ਫਿਰਦਾ ਉਹ ਭਗਵੰਤ ਮਾਨ ਦਾ, ਤਾਂ ਸਾਡਾ ਜਿਹੜਾ ਕਹਿ ਲਓ ਵੀ ਜਿਹੜਾ ਉਹ ਕੇਜਰੀਵਾਲ ਨੂੰ ਜਹਾਜ਼ ਤੇ ਠੂਣਾ ਦੇਤਾ, ਇਹ ਵੀ ਲੋਕਾਂ ਦੀ ਵੈਸੇ ਗਲਤੀ ਹੈ, ਇਹਨਾਂ ਨੂੰ ਕੋਈ ਸਾਈਕਲ ਤੇ ਨਹੀਂ ਚੜਾਉਂਦਾ ਸੀ, ਇਹਨਾਂ ਨੇ ਚੱਕ ਕੇ ਜਹਾਜ਼ਾਂ ਤੇ ਬਿਠਾਤੇ ਆ। ਹੁਣ ਕੇਜਰੀਵਾਲ ਤਾਂ ਗਿਆ, ਜਾ ਕੇ ਸੌਂ ਗਿਆ ਹੋਊਗਾ। ਜਿਹੜੇ ਕੋਈ ਉੱਥੇ ਮੌੜ ਦੇ ਵਿੱਚ ਬਦਾਮ ਰੱਖੇ ਹੋਣਗੇ, ਅਗਲੇ ਨੇ ਖਾ ਲਿਆ, ਪੀ ਲਿਆ, ਡਕਾਰ ਮਾਰ ਲਿਆ, ਤੇ ਪਾਣੀ ਵੀ ਤੁਸੀਂ ਚੰਗਾ ਹੀ ਕੀਤਾ ਹੋਣਾ, ਤੇ ਹੁਣ ਉਹ ਤਾਂ ਜਾ ਕੇ ਪੈ ਗਿਆ। ਪਰ ਉਹ ਦਸ ਲੱਖ ਰੁਪਈਏ ਦੇ ਨਾਲ ਦੋ ਜਿਹੜਾ ਕਹ ਲਓ ਸਾਲ, ਜਿਹੜੇ ਇੱਕ ਸਾਲ ਦੇ ਵਿੱਚ ਦੋ ਟੀਚਰਾਂ ਦੀ ਤਨਖਾਹ, ਤੇ ਜਿਹੜੇ ਦੋ ਟੀਚਰਾਂ ਨੇ ਪੜ੍ਹਾਉਣਾ ਸੀ ਬੱਚਿਆਂ ਨੂੰ, ਉਹਨਾਂ ਨੂੰ ਕੋਈ ਨਾ ਕੋਈ ਸਿੱਖਿਆ ਹੀ ਮਿਲਣੀ ਸੀ, ਤੇ ਹੁਣ ਜਹਾਜ਼ ਦੇ ਵਿੱਚ ਉਹਦਾ ਧੂੰਆਂ ਹੀ ਮਿਲਿਆ ਹੋਣਾ, ਵਾਤਾਵਰਨ ਖਰਾਬ ਹੀ ਹੋਇਆ ਹੋਣਾ, ਕੋਈ ਇਹਦੇ ਵਿੱਚ ਪੱਲੇ ਨਹੀਂ ਪਿਆ। ਕਰੋੜਾਂ ਰੁਪਈਆ ਤੁਸੀਂ ਰੈਲੀਆਂ ਤੇ ਲਾਈ ਜਾਂਦੇ ਆ। ਜਿਹੜਾ ਆ ਬੀਬੀ ਜੀ ਇੱਥੋਂ ਦੱਸ ਰਹੇ ਸੀਗੇ, ਉਹ ਕਹਿੰਦੇ ਅਠਵੰਜਾ ਕਰੋੜ ਰੁਪਈਆ ਤੁਹਾਡੀ ਆ ਮੌੜ ਰੈਲੀ ਤੇ ਲੱਗਿਆ, ਤੇ ਅਠਵੰਜਾ ਕਰੋੜ ਰੁਪਈਏ ਦੇ ਨਾਲ ਆ ਬੀਬੀ ਜੀ ਕੋਲ ਸਾਰੇ ਕਿਹੜੇ ਸੀ ਭੈਣ ਜੀ, ਮੈਨੂੰ ਦੱਸਿਆ ਜੀ ਮਾੜਾ ਜਿਹਾ।
ਦੋ ਸੌ ਬਵੰਜਾ।
ਆ ਜਾਓ ਗਾਂਹ ਹੋ ਭੈਣ ਜੀ। ਇਹ ਜਿਹੜਾ ਕਹ ਲਓ ਜਿਹੜਾ ਅਠਵੰਜਾ ਕਰੋੜ ਰੁਪਈਆ ਲੱਗਿਆ ਜਿਹੜਾ ਇਹਨਾਂ ਦੀ ਰੈਲੀ ਦੇ ਵਿੱਚ, ਉਹਨਾਂ ਕਿੰਨੇ ਟੀਚਰਾਂ ਦੀ ਤਨਖਾਹ ਲੰਘ ਜਾਣੀ ਸੀ?
ਉਹਦੇ ਨਾਲ ਲਗਭਗ ਹੈ ਜਿਹੜੇ ਦਸ ਹਜ਼ਾਰ ਟੀਚਰਾਂ ਦੀ ਹੈ ਜਿਹੜੀ ਤਨਖਾਹ ਲੱਗ ਜਾਣੀ ਸੀ। ਉਹਦੇ ਨਾਲ ਬੇਰੁਜ਼ਗਾਰਾਂ ਨੂੰ, ਜਿਨ੍ਹਾਂ ਨੂੰ ਕਹਿੰਦਾ ਹੈ ਪੰਜਾਬ ਦੇ ਵਿੱਚ ਬੇਰੁਜ਼ਗਾਰ ਹੀ ਖਤਮ ਹੋ ਗਿਆ। ਕੇਜਰੀਵਾਲ ਦਾ ਉਸ ਰੈਲੀ ਦੇ ਵਿੱਚ ਬਿਆਨ ਸੀ ਕਿ ਪੰਜਾਬ ਵਿੱਚ ਬੇਰੁਜ਼ਗਾਰ, ਪਰ ਉਹਨਾਂ ਬੇਰੁਜ਼ਗਾਰਾਂ ਨੂੰ ਨੌਕਰੀ ਤਾਂ ਮਿਲੀ ਨਹੀਂ। ਜਿਨ੍ਹਾਂ ਦੀ ਤਨਖਾਹ ਜਿਨ੍ਹਾਂ ਨੂੰ ਮਿਲਣੀ ਸੀ, ਉਹ ਤਾਂ ਤੁਸੀਂ ਰੈਲੀਆਂ ਦੇ ਵਿੱਚ ਉਹ ਫੂਕ ਦਿੱਤੀ ਤੇ ਅਲੱਗ-ਅਲੱਗ ਤਰ੍ਹਾਂ ਦੇ ਬੈਨਰ ਜਿਹੜੇ ਬਣਾ ਕੇ ਲਾ ਦਿੱਤੇ। ਸਾਨੂੰ ਸਾਡਾ ਮੁੱਦਾ ਜਿਹੜਾ ਦੋ ਸੌ ਬਵੰਜਾ ਅਧਿਆਪਕ ਹੈਗੇ ਆ, ਉਹਨਾਂ ਦਾ ਹੱਲ ਕਰਨ ਦੀ ਬਜਾਏ ਤੁਸੀਂ ਸੜਕਾਂ ਤੇ ਰੋ ਰਹੇ ਹੋ।
ਤੇ ਇਹ ਬੀਬਾ ਜੀ, ਜਿਹੜੀ ਤੁਸੀਂ ਕਹਿੰਦੇ ਦਸ ਹਜ਼ਾਰ ਟੀਚਰਾਂ ਦੀ ਇੱਕ ਸਾਲ ਦੀ ਤਨਖਾਹ ਸੀ ਜਾਂ ਮਤਲਬ ਸਾਰੀ ਜ਼ਿੰਦਗੀ ਦੀ ਲੰਘ ਜਾਣੀ ਸੀ?
ਜੇ ਜਾਇਜ਼ ਗੱਲ ਕਰੀਏ ਤਾਂ ਦਸ ਹਜ਼ਾਰ ਹੈ ਜਿਹੜੇ ਉਹਨਾਂ ਨੂੰ ਜਿਵੇਂ ਸਨਅਤੀ ਖੇਤਰ ਜਾਂ ਉਦਯੋਗਿਕ ਖੇਤਰ ਦੇ ਤੌਰ ਤੇ ਜਿੰਨੀ ਵੀ ਤਨਖਾਹ ਬਣਦੀ ਹੈ, ਉਹਨਾਂ ਨੂੰ ਇਹ ਜਿਹੜੀ ਮਿਲਦੀ ਤਨਖਾਹ ਦਸ ਹਜ਼ਾਰ ਬੇਰੁਜ਼ਗਾਰਾਂ ਦਾ ਹੈ ਜਿਹੜਾ ਆਸਾਨੀ ਨਾਲ ਘਰ ਖਰਚਾ ਚੱਲ ਸਕਦਾ ਸੀ ਇਹਦੇ ਨਾਲ।
ਜੀ, ਪਰ ਉਹ ਅਸਲ ਦੇ ਵਿੱਚ ਬੀਬੀ ਜੀ ਨੇ ਗੱਲ ਕੀਤੀ ਹੈ, ਬੇਰੁਜ਼ਗਾਰੀ ਕਹਿੰਦੇ ਖਤਮ ਹੋ ਗਈ ਨਹੀਂ ਸਰਕਾਰ ਕਹਿੰਦੀ ਆ। ਬੇਰੁਜ਼ਗਾਰ ਸਭ ਤੋਂ ਜ਼ਿਆਦਾ ਭਗਵੰਤ ਮਾਨ ਸੀ, ਐਮਪੀ ਬਣ ਗਿਆ ਸੀ, ਤਨਖਾਹ ਥੋੜੀ ਸੀਗੀ, ਕਮੇਡੀ ਛੱਡਤੀ ਸੀਗੀ, ਤੇ ਜਿਹਦੇ ਕਾਰਨ ਇਹ ਆ ਵੀ ਇਹਦਾ ਬੀਬੀ ਇਹਨਾਂ ਦੀ ਮਾਤਾ ਜੀ ਵੀ ਦੱਸ ਦਿੰਦੇ ਸੀ ਵੀ ਸਾਡੇ ਤਾਂ ਕਰਜ਼ਾ ਬਹੁਤ ਆ ਸਿਰ, ਪਰ ਪਤਾ ਨਹੀਂ ਯਕਦਮ ਉਹਨਾਂ ਦੀ ਪੈਨਸ਼ਨ, ਬਾਪੂ ਜੀ ਦੀ ਪੈਨਸ਼ਨ ਨੂੰ ਕਿਹੜਾ ਵਿਆਜ ਲੱਗਿਆ ਜਿਹੜਾ ਦੁੱਗਣੇ ਤਿੱਗਣੇ ਕਰਕੇ ਸਿੱਟੇ ਆ। ਹੁਣ ਮੈਂ ਕੋਈ ਇੱਥੇ ਕੋਈ ਪਰਿਵਾਰ ਵਾਸਤੇ ਗੱਲ ਗਲਤ ਨਹੀਂ ਬੋਲੀ ਜਾਂਦਾ। ਤੁਸੀਂ ਆਖਿਆ ਸੀ ਨਾ ਬਾਈ ਜੀ ਆਪਾਂ ਪਰਿਵਾਰ ਬਾਰੇ ਗੱਲ ਨਹੀਂ ਕਰਨੀ ਕੋਈ, ਮੈਂ ਕੋਈ ਗੱਲ ਨਹੀਂ ਕਰੀ ਜਾਂਦਾ। ਆ ਵੀ ਕਿਸੇ ਦੀ ਧੀ ਭੈਣ ਆ, ਜਿੰਨੀ ਭਗਵੰਤ ਮਾਨ ਦੀ ਭੈਣ ਆ ਓਨੇ ਸਾਰਿਆਂ ਨੂੰ ਆਪਦੀਆਂ ਭੈਣਾਂ ਪਿਆਰੀਆਂ, ਪਰ ਉਹਨਾਂ ਦੀਆਂ ਧੀਆਂ ਭੈਣਾਂ, ਤੁਸੀਂ ਦੱਸੋ ਭਗਵੰਤ ਮਾਨ ਨੂੰ ਆਪਦੀ ਮਾਂ ਪਿਆਰੀ ਆ? ਮੇਰੀ ਗੱਲ ਨੂੰ ਗਲਤ ਨਾ ਗਿਣਿਆ ਜੇ, ਇਹ ਕੋਈ ਗੱਲ ਮਜ਼ਾਕ ਵਾਲੀ ਵੀ ਨਹੀਂ। ਹੁਣ ਓਨੀ ਆਪਾਂ ਨੂੰ ਆਪਦੀ ਮਾਂ ਪਿਆਰੀ ਆ, ਕੋਈ ਝੂਠ ਤਾਂ ਨਹੀਂ ਇਹਦੇ ਵਿੱਚ। ਜਿਹੜੇ ਲੋਕ ਵੇਖੀ ਜਾਂਦੇ ਉਹਨੂੰ ਵੀ ਇਹ ਗੱਲ ਨੂੰ ਜਾਣਦੇ ਆ। ਜੇ ਭਗਵੰਤ ਮਾਨ ਦਾ ਜੀ ਕਰਦਾ ਵੀ ਉਹਦੀ ਜਿਹੜੀ ਮਾਂ ਉਹ ਗੱਡੀਆਂ ਦੇ ਵਿੱਚ ਘੁੰਮੇ ਤੇ ਚੰਗਾ ਸੋਨਾ ਪਾਵੇ, ਤੇ ਬਈ ਸਾਡੀ ਮਾਂ ਨੇ ਵੀ ਸਾਨੂੰ ਜੰਮਿਆ, ਫਿਰ ਸਾਡਾ ਵੀ ਜੀ ਕਰਦਾ ਤੇ ਸੋਨਾ ਸੱਪਾ ਪਾਇਆ ਹੋਵੇ। ਪਰ ਸਾਨੂੰ ਤਾਂ ਬੇਰੁਜ਼ਗਾਰ ਕਰਕੇ ਸਿੱਟਤਾ। ਹੁਣ ਬੇਰੁਜ਼ਗਾਰੀ ਇਹ ਨਹੀਂ ਵੀ ਜੇ ਭਗਵੰਤ ਮਾਨ ਦੇ ਬਾਨਵੀਆਂ ਤੀਲਾਂ ਦੀ ਚੱਕੀ ਗਈ ਆ ਤੇ ਸਾਰੇ ਲੋਕਾਂ ਦੀ ਚੱਕੀ ਗਈ ਆ। ਇਸ ਟਾਈਮ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਕਿ ਭਾਈ ਸਾਹਿਬ ਨਿਯੁਕਤੀ ਪੱਤਰ ਦੇ ਕੇ, ਇੱਕ ਨਾ ਉਹ ਬੁੜੀਆਂ ਕਹਾਵਤ ਜੀ ਗਾਉਂਦੀਆਂ ਹੁੰਦੀਆਂ ਸੀ, ਨਹਾਤੀ ਧੋਤੀ ਰਹਿ ਗਈ ਤੇ ਨੱਕ ਤੇ ਮੱਖੀ ਬਹਿ ਗਈ। ਇਹ ਤਾਂ ਕਹਾਵਤ ਇਹਨਾਂ ਨੇ ਸੱਚ ਕੀਤੀ ਆ। ਕਹਾਵਤਾਂ ਜਿੰਨੀਆਂ ਹੀ ਕੀਤੀਆਂ ਉਹ ਸੱਚ ਕੀਤੀਆਂ ਇਹ ਸਰਕਾਰ ਨੇ, ਇਹਦੇ ਵਿੱਚ ਕੁਝ ਨਹੀਂ ਹੋਇਆ। ਮੈਂ ਇਹ ਗੱਲ ਕਹੂੰਗਾ ਕਿ ਭਾਈ ਸਾਹਿਬ ਸਿੱਖਿਆ ਦੀ ਹੁਣ ਇਸ ਟਾਈਮ ਗੱਲ ਕਰਦੇ ਵਾਂ, ਬਹੁਤੀਆਂ ਗੱਲਾਂ ਕਰਨ ਦੀ ਕੋਈ ਲੋੜ ਨਹੀਂਗੀ।
ਸਕੂਲਾਂ ਦੇ ਵਿੱਚ ਬੱਚੇ ਬਹੁਤ ਆ ਜਿਨ੍ਹਾਂ ਨੂੰ ਪੜ੍ਹਾਈ ਚਾਹੀਦੀ ਆ, ਪਰ ਉਹਨਾਂ ਕੋਲ ਟੀਚਰ ਹੈ ਨਹੀਂਗੇ। ਨਾ ਤਾਂ ਕੋਈ ਮੇਰੇ ਹਿਸਾਬ ਦੇ ਨਾਲ ਪ੍ਰਾਇਮਰੀ ਦੇ ਵਿੱਚ ਟੀਚਰ ਪੂਰੇ ਆ ਤੇ ਨਾ ਹੀ ਜਿਹੜਾ ਕਹਿ ਲਓ ਹਾਈ ਸਕੂਲ ਦੇ ਵਿੱਚ ਟੀਚਰ ਪੂਰੇ ਆ। ਤੇ ਜੇ ਗੱਲ ਕਰੀਏ ਪਲੱਸ ਵਨ ਟੂ ਦੀ, ਮੇਰੇ ਪਿੰਡ ਦੇ ਵਿੱਚ ਪਲੱਸ ਟੂ ਦਾ ਸਕੂਲ ਆ ਤੇ ਜਿਹੜੇ ਛੇਵੀਂ ਵਾਲਿਆਂ ਨੂੰ ਬੱਚੇ ਜਿਹੜਾ ਟੀਚਰ ਪੜ੍ਹਾਉਂਦਾ, ਉਹੀ ਛੇਵੀਂ ਵਾਲਾ ਆ ਕੇ ਪਲੱਸ ਵਨ ਵਾਲਿਆਂ ਦਾ ਜਿਹੜਾ ਕਹਿ ਲਓ ਆ ਕੇ ਚਲੋ ਭਾਈ ਪੜ੍ਹੀਏ ਆਪਾਂ। ਹੁਣ ਮੇਰੀ ਬੇਨਤੀ ਇਹ ਆ ਕਿ ਸਕੂਲਾਂ ਦੀਆਂ ਬਿਲਡਿੰਗਾਂ ਤਾਂ ਬਣ ਗਈਆਂ, ਪਰ ਉਹਦੇ ਵਿੱਚ ਨੋਨ ਮੈਡੀਕਲ ਕਾਮਰਸ ਦੀ ਦੂਰ ਦੀ ਗੱਲ ਰਹਿ ਗਈ ਆ, ਉਹਦੇ ਵਿੱਚ ਆਰਟਸ ਦੇ ਟੀਚਰ ਪੂਰੇ ਨਹੀਂਗੇ। ਬਾਈ ਜੀ, ਮੇਰੇ ਨਾਲ ਤੁਸੀਂ ਵੱਧ ਜਾਣਦੇ ਹੋਵੋਗੇ। ਤਾਂ ਫਿਰ ਐਵੇਂ ਬਿਲਡਿੰਗਾਂ ਪਾਉਣ ਦਾ ਤਾਂ ਫਾਇਦਾ ਕੋਈ ਨਹੀਂਗਾ। ਤੇ ਜਿਵੇਂ ਆਪਾਂ ਬਿਲਡਿੰਗਾਂ, ਹਾਂਜੀ,
ਇੱਥੇ ਵੀਰ ਜੀ, ਪੰਜਾਬੀ ਵਾਲਾ ਟੀਚਰ ਹੈ, ਉਹ ਹੀ ਐਸ ਐਸ ਪੜ੍ਹਾਈ ਜਾਂਦਾ ਹੈ, ਸਾਇੰਸ ਵਾਲਾ ਟੀਚਰ ਹੈ, ਉਹ ਹੀ ਇੰਗਲਿਸ਼ ਪੜ੍ਹਾਈ ਜਾਂਦਾ ਹੈ, ਮੈਥ ਪੜ੍ਹਾਈ ਜਾਂਦਾ ਹੈ। ਮਤਲਬ ਇੱਕ ਟੀਚਰ ਨੂੰ ਜਿਹੜਾ ਉਹਦਾ ਸਪੈਸ਼ਲ ਸਬਜੈਕਟ ਹੈ, ਉਹਦੇ ਤੋਂ ਇਲਾਵਾ ਜਿਹੜੇ ਨੇ ਇਹਨਾਂ ਨੇ ਨਾਲ ਹੋਰ ਅਦਰ ਸਬਜੈਕਟ ਰੱਖੇ ਹੋਏ ਨੇ।
ਪੰਜਾਬੀ ਤੇ ਸੋਚਦੇ ਕੋਈ ਵੀ ਪੜ੍ਹਾ ਲਓ।
ਹਾਂਜੀ।
ਮੈਂ ਬੀਬਾ ਜੀ ਤੁਸੀਂ ਗੱਲ ਗਲਤ ਨਾ ਗਿਣਿਆ ਜੀ, ਆਪਣੀ ਪਹਿਲਾਂ ਵੀ ਇਸ ਗੱਲ ਤੇ ਗੱਲ ਹੋਈ ਸੀ ਬਾਈ ਜੀ ਵੀ ਜਿਹੜਾ ਬੰਦਾ ਨੌਕਰੀ ਲੱਗ ਗਿਆ ਨਾ, ਉਹ ਤਾਂ ਕਹਿੰਦਾ ਵੀ ਭਾਈ ਅਠਵੰਜਾ ਸਾਲ ਤੋਂ ਅਸੀਂ ਬੋਲਦੇ ਨਹੀਂਗੇ। ਬੜੇ ਮੈਨੂੰ ਟੱਕਰਦੇ ਆ ਜਿਹੜੇ ਸਰਕਾਰੀ ਨੌਕਰੀਆਂ ਲੱਗੇ ਆ, ਉਹ ਕਹਿਣਗੇ ਜੀ ਹੁਣ ਇੱਕ ਵਾਰੀ ਜਿੰਨਾ ਚਿਰ ਰਿਟਾਇਰਮੈਂਟ ਨਹੀਂ ਨਾ ਮੈਂ ਹੁੰਦਾ, ਓਨਾ ਚਿਰ ਤਾਂ ਮੈਨੂੰ ਛੁੱਟੀ ਦੇ, ਉਸ ਤੋਂ ਬਾਅਦ ਮੈਂ ਤੇਰੇ ਨਾਲ ਖੜੂੰਗਾ। ਮੈਂ ਕਿਹਾ ਵੀ ਪੜੂ, ਉਸ ਤੋਂ ਬਾਅਦ ਕਿਹਦੇ ਨਾਲ ਕੀ ਖੜਨਾ ਤੂੰ, ਹੁਣ ਦੱਸ ਕੀ ਸਿਸਟਮ ਆ? ਕਿਉਂਕਿ ਉਹ ਡਰੇ ਡਰ ਜਾਂਦੇ ਆ। ਜਾਂ ਤਾਂ ਅੱਗੋਂ ਉਹ ਵੀ ਅੱਗੋਂ ਕਹਿਣ ਭਾਈ ਵੀ ਅਸੀਂ ਉਹੀ ਪੜ੍ਹਾਵਾਂਗੇ ਜਿਹੜਾ ਅਸੀਂ ਪੜ੍ਹਾਈ ਕੀਤੀ ਹੈ, ਜਿਹਦੇ ਅਸੀਂ ਮਾਸਟਰ ਲੱਗੇ ਆ।
ਹਾਂਜੀ।
ਹੁਣ ਇੱਕ ਟੀਚਰ ਹੁੰਦਾ ਤਾਂ ਵੀਹ ਵੀਹ ਕੰਮ ਲੈਂਦੇ ਆ, ਕੱਲਾ ਝਾੜੂ ਪੋਚਾ ਨਹੀਂ ਕਰਾਉਂਦੇ। ਜੇ ਮੇਰੀ ਇਹ ਗੱਲ ਝੂਠ ਆ, ਮੇਰੇ ਬੇਸ਼ੱਕ ਦੀ ਛਿੱਤਰ ਮਾਰ ਦਿਓ। ਕੱਲਾ ਝਾੜੂ ਪੋਚਾ ਨਹੀਂ ਮਰਵਾਉਂਦੇ, ਬਾਕੀ ਸਾਰਾ ਕੰਮ ਦੇ ਵੋਟਾਂ ਦਾ।
ਹਾਂਜੀ
ਹੁਣ ਅੱਜ ਜਿੱਦੇ ਮੌੜ ਦੀ ਰੈਲੀ ਸੀਗੀ, ਛੇ ਸਕੂਲਾਂ ਦੇ ਵਿੱਚੋਂ ਇਹਨੇ ਕਹਿੰਦੇ ਛੁੱਟੀ ਕਰਾਈ ਆ।
ਹਾਂਜੀ।
ਉੱਥੇ ਕਹਿੰਦੇ ਦੀ ਸਿਕਿਉਰਿਟੀ ਖੜੀ, ਉੱਥੇ ਰਹਿਣ ਬਹਿਣ ਸਹਿਣ ਦਾ ਇਹਨੇ ਅਕਸਰ ਆਰਡਰ ਦਿੱਤੇ ਆ, ਤਾਂ ਹੀ ਉਹ ਜਿਹੜਾ ਕੰਮ ਸਾਰਾ ਹੋਇਆ। ਤੇ ਉੱਥੋਂ ਦੇ ਟੀਚਰਾਂ ਨੇ ਕਹਿੰਦਾ ਉਹਨਾਂ ਦਾ ਜਿਹੜਾ ਪ੍ਰਬੰਧ ਕੀਤਾ। ਹੁਣ ਟੀਚਰਾਂ ਨੇ ਪਾਣੀ ਵੀ ਗਰਮ ਕਰਕੇ ਦਿੱਤਾ ਹੋਣਾ ਜੀ, ਆਓ ਜੀ ਨਹਾਓ ਜੀ ਨਹਾਓ ਜੀ ਨਹਾਓ। ਹੁਣ ਇਹ ਟੀਚਰਾਂ ਦਾ ਕੰਮ ਇਹ ਤਾਂ ਨਹੀਂ ਨਾ ਰਹਿ ਗਿਆ। ਵੋਟਾਂ ਵਾਸਤੇ ਜਿਹੜੀਆਂ ਵੋਟਾਂ ਲਿਸਟਾਂ ਕਹਿੰਦੇ ਬਣਾਓ ਜੀ, ਹੁਣ ਉਹ ਮਾਸਟਰ ਵੋਟਾਂ ਬਣਵਾਵੇ ਕਿ ਬੱਚਿਆਂ ਨੂੰ ਪੜ੍ਹਾਵੇ? ਉਹਦਾ ਕਾਰਨ ਕੀ ਆ ਕਿ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਆ ਗਰੀਬ ਪਰਿਵਾਰਾਂ ਦੇ ਬੱਚੇ। ਜਿੱਥੇ ਹੁਣ ਇਹ ਕਹਿੰਦੇ ਸਰਕਾਰੀ ਸਕੂਲ ਹੀ ਬੜੇ ਚੰਗੇ ਹੋ ਗਏ ਆ, ਇਹਨਾਂ ਦੇ ਕਈ ਬਾਨਵੇਂ ਤੀਲਾਂ ਦੇ ਤੁਸੀਂ, ਮੈਂ ਕਹਿੰਦਾ ਵੀ ਜਿੰਨਾ ਚਿਰ ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਮੈਂ ਕੋਈ ਗੱਲ ਗਲਤ ਨਹੀਂ ਕਰੀ ਜਾਂਦਾ ਵੀਰਾ, ਜਵਾਬ ਦੇਈਂ ਮਾੜਾ ਜਿਹਾ। ਤੇ ਜਿਹੜਾ ਕਹਿ ਲਓ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਓਨਾ ਚਿਰ ਸਰਕਾਰੀ ਸਕੂਲ ਚੰਗੇ ਨਹੀਂ ਹੋ ਸਕਦੇ। ਹੋਣਗੇ ਕਿਵੇਂ? ਟੀਚਰ ਤਾਂ ਖੜੇ ਸਾਡੇ ਨਾਲ। ਤੁਹਾਡੀਆਂ ਕਿਤੇ ਨਾ ਕਿਤੇ ਪੋਸਟਾਂ ਤਾਂ ਖਾਲੀ ਪਈਆਂ ਨਾ, ਉਹ ਜਿਹੜੀਆਂ ਖਾਲੀ ਪੋਸਟਾਂ ਪਈਆਂ, ਹੁਣ ਉਹ ਪੀਐਮ ਤੁਹਾਡੀ ਕੋਈ ਡਿਊਟੀ ਲਾਉਂਦਾ ਨਾ, ਉੱਥੇ ਦੂਜਾ ਟੀਚਰ ਹੀ ਲਾਈ ਜਾਂਦਾ ਨਾ।
ਹਾਂਜੀ ਹਾਂਜੀ
ਹਾਂਜੀ।
ਉਹ ਕਹੇ ਭਾਈ ਮੈਂ ਕਿੱਧਰ ਜਾਵਾਂ ਕਿੱਧਰ ਨਾ ਜਾਵਾਂ, ਉਹਨੂੰ ਗੁੱਸਾ ਤਾਂ ਹੁੰਦਾ ਕਲਾਸ ਦੂਜੀ ਤੇ, ਉਹ ਜਾ ਕੇ ਦੂਜੀ ਤੇ ਗੁੱਸਾ ਲਾਉਂਦਾ ਹੋਣਾ। ਇਸ ਕਰਕੇ ਮੇਰੀ ਭਗਵੰਤ ਮਾਨ ਜੀ ਨੂੰ ਬੇਨਤੀ ਆ, ਸਿੱਖਿਆ ਦਿਨੋਂ ਦਿਨ ਸਾਡੇ ਪੰਜਾਬ ਦੇ ਸਕੂਲਾਂ ਦੀ ਡਿੱਗਦੀ ਜਾ ਰਹੀ ਆ।
ਤੁਹਾਨੂੰ ਪਤਾ ਨਹੀਂ ਕਿਹੜੇ ਬੱਚੇ ਨੇ ਕਿਹਾ ਸੀ ਵੀ ਮੈਂ ਜੱਜ ਬਣਨਾ, ਮੈਂ ਮੰਤਰੀ ਬਣਨਾ, ਓਨਾ ਚਿਰ ਤੁਸੀਂ ਹੈਗੇ ਆ ਖੌਰੇ, ਕਿਉਂਕਿ ਡਰਾਮੇਬਾਜ਼ੀ 'ਚ ਤੁਸੀਂ ਇੱਕ ਨੰਬਰ ਮਾਸਟਰਾਂ ਪੂਰੇ, ਉਹਨਾਂ ਦੀ ਤੁਹਾਨੂੰ ਡਰਾਮੇਬਾਜ਼ੀ ਪੂਰੀ ਆਉਂਦੀ ਆ। ਖਣੀ ਡਰਾਮਾ ਕੋਈ ਐਵੇਂ ਘੜ ਕੇ ਰੱਖ ਦਿੰਦੇ ਆ। ਆ ਸਾਡੇ ਪੰਜਾਬ ਦੀਆਂ ਧੀਆਂ ਭੈਣਾਂ, ਜਿੰਨਾ ਹੀ ਤੁਹਾਨੂੰ ਆਪਦੇ ਧੀ ਪੁੱਤ ਪਿਆਰੇ ਆ, ਜਿੰਨੇ ਤੁਹਾਨੂੰ ਆਪਦੀਆਂ ਧੀਆਂ ਭੈਣਾਂ ਪਿਆਰੀਆਂ, ਓਨੀਆਂ ਹੀ ਸਾਰੇ ਲੋਕਾਂ ਨੂੰ ਆਪਦੀਆਂ ਧੀਆਂ ਭੈਣਾਂ ਪਿਆਰੀਆਂ। ਜੇਕਰ ਤੁਹਾਨੂੰ ਗਨਮੈਨ ਚਾਹੀਦੇ ਆ, ਗਨਮੈਨ ਦਿਓ, ਕੋਈ ਗੱਲ ਨਹੀਂ, ਪਰ ਸਾਡੀਆਂ ਧੀਆਂ ਭੈਣਾਂ ਨੂੰ ਧਰਨਿਆਂ 'ਚ ਤੇ ਸੜਕਾਂ 'ਚ ਰੋਲਣ ਜੋਗਰਾ ਨਾ ਛੱਡੋ। ਕਿਰਪਾ ਕਰਕੇ ਜਿਹੜਾ ਕਰੋੜਾਂ ਰੁਪਈਆ ਰੇਲੀਆਂ ਦੇ ਵਿੱਚ ਲਾਈ ਜਾਂਦੇ ਆ, ਉਹ ਤਨਖਾਹਾਂ ਤੇ ਲਾਓ। ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਜੇਕਰ ਵਾਕਈ ਭਗਵੰਤ ਸਿਆਂ ਤੂੰ ਪੰਜਾਬ ਵਾਸਤੇ ਸੋਚਦਾ ਹੁੰਦਾ, ਜਿਹੜੇ ਘਰ ਤੇ ਕਰਜ਼ਾ ਹੋ ਜੇ, ਬਾਈ ਜੀ ਗੱਲ ਗਲਤ ਲੱਗਦੀ ਤੁਸੀਂ ਮੈਨੂੰ ਉਂਝ ਕਹਿ ਦਿਆ ਜੀ, ਜਿਹੜੇ ਘਰ ਤੇ ਕਰਜ਼ਾ ਹੋ ਜੇ ਉਹ ਕਦੇ ਵੀ ਐਸ਼ੋ ਆਰਾਮ ਦੀ ਜ਼ਿੰਦਗੀ ਨਹੀਂ ਜਿੰਦਾ। ਹੁਣ ਤਿੰਨ ਜਿਹਦੇ ਜਿਹਦੇ ਮੈਂ ਕਹਿੰਦਾ ਵੀ ਤੀਹ ਲੱਖ ਰੁਪਈਆ ਸਿਰ ਤੇ ਚੜਿਆ ਹੋਇਆ, ਤਿੰਨ ਲੱਖ ਦੇ ਬੂਟ ਪਾ ਲੂਗਾ? ਉਹ ਕਹੂਗਾ ਨਹੀਂ ਯਾਰ, ਫਲਾਨੇ ਆੜਤੀਏ ਦਾ ਢਾਈ ਲੱਖ ਦੇਣਾ, ਆਪਾਂ ਜਿਹੜਾ ਕਹਿ ਲਓ ਢਾਈ ਲੱਖ ਢਾਈ ਲੱਖ ਉਹਨੂੰ ਦਿੰਨੇ ਆ, ਪੰਜਾਹ ਹਜ਼ਾਰ ਕਿਸੇ ਦਾ ਵਿਆਜ ਮੋੜ ਦਿੰਨੇ ਆ। ਹੁਣ ਇਹ ਸਰਦਾਰ ਜੀ ਨੇ ਪਹਿਲੇ ਸਾਡੇ ਤੇ ਤਾਂ ਲਗਭਗ ਤਿੰਨ ਲੱਖ ਕਰੋੜ ਰੁਪਏ ਦਾ ਕਰਜ਼ਾ, ਇਹ ਕਦੇ ਕੇਜਰੀਵਾਲ ਨੂੰ ਜਹਾਜ਼ ਕਿਰਾਏ ਤੇ ਲੈ ਕੇ ਦੇ ਦਿੰਦਾ, ਕਦੇ ਕੁਛ ਕਰਕੇ ਦੇ ਦਿੰਦਾ, ਉਲਟਾ ਕਹੂਗਾ ਜੀ ਸਰਕਾਰ ਸਾਡੀ ਬਹੁਤ ਬਣੀ ਆ। ਮੈਂ ਤਾਂ ਭਗਵੰਤ ਮਾਨ ਜੀ ਨੂੰ ਇਹ ਕਹੂੰਗਾ, ਪੱਚੀ ਪੱਚੀ ਪੰਜਾਹ ਭਗਵੰਤ ਮਾਨ ਸਿਆਂ, ਆ ਟੀਚਰਾਂ ਨੂੰ ਸਕੂਲਾਂ ਦੇ ਵਿੱਚ ਪਾ ਭਗਵੰਤ ਸਿਆਂ, ਪੱਚੀ ਪੱਚੀ ਪੰਜਾਹ ਭਗਵੰਤ ਸਿਆਂ, ਹੁਣ ਬੇਰੁਜ਼ਗਾਰੀ ਪੰਜਾਬ ਚ ਮੁਕਾ ਭਗਵੰਤ ਸਿਆਂ। ਜੇਕਰ ਬਾਈ ਜੀ ਕੋਈ ਮੈਂ ਗੱਲ ਗਲਤ ਕਹੀ ਆ, ਹੁਣੇ ਦੱਸ ਦਿਓ, ਜਿਹੜੀ ਤੁਹਾਡੀ ਕੋਈ ਗੱਲ ਰਹਿੰਦੀ ਉਹ ਦੱਸ ਦਿਓ, ਉਸ ਤੋਂ ਬਾਅਦ ਮੈਂ ਇਜਾਜ਼ਤ ਲੈ ਲਵਾਂ।
ਹਾਂਜੀ।
ਇਕਤਾਲੀ ਘੱਟ ਦੋ ਸੌ ਬਵੰਜਾ ਬਾਰੇ ਕੁਛ
ਹਾਂ, ਹੁਣ ਬੋਲ ਦਿਓ ਹੁਣ ਤੁਸੀਂ
ਹਾਂਜੀ ਹਾਂਜੀ
ਸਰ, ਸਾਡਾ ਇਹਨਾਂ ਨੇ ਮੈਡੀਕਲ ਤੱਕ ਕਰਵਾ ਲਿਆ ਸੀ।
ਜੀ।
ਅਪਾਇੰਟਮੈਂਟ ਲੈਟਰ ਦੇ ਦਿੱਤੇ ਸੀ ਪੰਜ ਜਨਵਰੀ ਨੂੰ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਤੁਸੀਂ ਮੈਡੀਕਲ ਕਰਵਾਓ, ਅਸੀਂ ਤੁਹਾਨੂੰ ਸਕੂਲਾਂ 'ਚ ਭੇਜਾਂਗੇ, ਪਿੰਡਾਂ ਦੇ ਸਕੂਲ ਤੁਹਾਡੀ ਉਡੀਕ ਕਰ ਰਿਹਾ। ਤੇ ਅਸੀਂ ਹਫਤੇ ਦੇ ਅੰਦਰ ਅੰਦਰ ਮੈਡੀਕਲ ਵੀ ਕਰਵਾ ਲਏ, ਪਰ ਇਹਨਾਂ ਨੇ ਸਾਨੂੰ ਪ੍ਰਾਈਵੇਟ ਨੌਕਰੀਆਂ ਤੱਕ ਛੱਡੀਆਂ, ਪਰ ਇਹਨਾਂ ਨੂੰ ਸਾਨੂੰ ਸਕੂਲਾਂ 'ਚ ਭੇਜਣ ਦੀ ਬਜਾਏ ਸਾਨੂੰ ਸੜਕਾਂ ਤੇ ਰੁਲਣ ਲਈ ਮਜਬੂਰ ਕਰ ਦਿੱਤਾ।
ਇਕਿਆਲੀ ਇਕਾਹਠ ਭਰਤੀ ਦੇ ਵਿੱਚ ਜੋ ਅਸੀਂ ਦੋ ਸੌ ਬਵੰਜਾ ਕੈਂਡੀਡੇਟ ਬਾਹਰ ਹੋਏ ਆ। ਸਰ, ਇਹ ਜਿਹੜੀ ਭਰਤੀ ਹੈ ਸਾਨੂੰ ਕਾਂਗਰਸ ਸਰਕਾਰ ਨੇ ਦਿੱਤੀ ਸੀ ਔਰ ਸਾਨੂੰ ਪੰਜ ਜਨਵਰੀ ਦੋ ਹਜ਼ਾਰ ਤੇਈ ਨੂੰ ਸੀਐਮ ਸਾਹਿਬ ਔਰ ਈਐਮ ਸਾਹਿਬ ਨੇ ਖੁਦ ਜਿਹੜੇ ਨਿਯੁਕਤੀ ਪੱਤਰ ਦਿੱਤੇ। ਬਾਅਦ ਵਿੱਚ ਸਾਡਾ ਜਿਹੜਾ ਰਿਜ਼ਲਟ ਰਿਵਾਈਜ਼ ਹੋਇਆ ਔਰ ਦੋ ਸੌ ਬਵੰਜਾ ਕੈਂਡੀਡੇਟ ਦਾ ਬਿਨਾਂ ਕੋਈ ਪੱਖਪਾਤ ਸੁਣਿਆ ਸਰਕਾਰ ਨੇ ਜਿਹੜਾ ਸਾਨੂੰ ਕੀ ਹੈ ਆਊਟ ਕੀਤਾ ਔਰ ਉਸੇ ਦਿਨ ਹੀ ਉਹਨਾਂ ਦੀ ਨਵੇਂ ਜਿਹੜੇ ਕੈਂਡੀਡੇਟ ਐਡ ਹੋਏ, ਉਹਨਾਂ ਦੀ ਲੌਗਇਨ ਆਈਡੀ ਦੇ ਵਿੱਚ ਇਹਨਾਂ ਨੇ ਰਿਜ਼ਲਟ ਪਾ ਕੇ, ਜੁਆਇਨਿੰਗ ਲੈਟਰ ਜੋ ਵੀ ਪਾ ਕੇ, ਨੌਂ ਮਈ ਤੋਂ ਇਹਨਾਂ ਦੀ ਟ੍ਰੇਨਿੰਗ ਇੱਕੋ ਰਾਤੋਂ ਰਾਤ, ਜਿਹੜਾ ਕੰਮ ਪੰਜ ਮਹੀਨਿਆਂ ਤੋਂ ਨਹੀਂ ਹੋ ਰਿਹਾ ਸੀ, ਉਹ ਕੰਮ ਇਹਨਾਂ ਨੇ ਇੱਕ ਦਿਨ ਵਿੱਚ ਰਾਤੋਂ ਰਾਤ ਕਰਕੇ ਅਗਲੇ ਦਿਨ ਉਹਨਾਂ ਨੂੰ ਟ੍ਰੇਨਿੰਗ ਤੇ ਭੇਜ ਦਿੱਤਾ ਕੈਂਡੀਡੇਟ ਨੂੰ।
ਸਾਡੀ ਰਿਕਵੈਸਟ ਇਹਨਾਂ ਅੱਗੇ, ਸਰਕਾਰ ਅੱਗੇ ਆਹੀ ਹੈ ਕਿ ਜੇ ਅਸੀਂ ਗਲਤ ਹੁੰਦੇ, ਅਸੀਂ ਚੁੱਪ ਕਰਕੇ ਬੈਠ ਜਾਂਦੇ, ਅਸੀਂ ਕਿਤੇ ਵੀ ਕੋਈ ਮੀਟਿੰਗ ਨਾ ਕਰਦੇ, ਕਿਤੇ ਵੀ ਕੋਈ ਧਰਨਾ ਨਾ ਲਗਾਉਂਦੇ। ਪਰ ਸਾਨੂੰ ਦੁੱਖ ਵੱਡਾ ਇਸ ਗੱਲ ਦਾ ਹੈ ਕਿ ਜੋ ਅਸੀਂ ਪੰਜਾਬੀ ਕੈਂਡੀਡੇਟ ਜੋ ਆਊਟ ਹੋਏ ਆ, ਸਾਡੇ ਕੁਐਸਚਨ ਜਿਹੜੇ ਨੇ ਪੰਜਾਬ ਬੋਰਡ ਦੀਆਂ ਬੁੱਕਸ ਦੇ ਅਕੋਰਡਿੰਗ ਬਿਲਕੁਲ ਸਹੀ ਨੇ। ਦੋ ਕੁਐਸਚਨ ਦੋ ਨੰਬਰ ਘੱਟ ਕਰਕੇ ਜਿਹੜਾ ਮੈਂ ਇਸ ਭਰਤੀ ਤੋਂ ਬਾਹਰ ਹੋਈ ਹਾਂ। ਪਹਿਲਾ ਕੁਐਸਚਨ ਹੈ ਕਿ ਪੰਜਾਬੀ ਵਿੱਚ ਲਗਾ ਮਾਤਰਾ ਕਿੰਨੀਆਂ ਹਨ? ਇਹ ਜਿਹੜਾ ਕੁਐਸਚਨ ਹੈ, ਇਹਦਾ ਜਿਹੜਾ ਆਨਸਰ ਹੈ ਉਹ ਪਹਿਲੀ ਕਲਾਸ ਦਾ ਬੱਚਾ ਵੀ ਦੇ ਸਕਦਾ, ਦਸ ਲਗਾ ਮਾਤਰਾ ਹੁੰਦੀਆਂ ਨੇ। ਪਰ ਜਦੋਂ ਸਾਡੀਆਂ ਪਹਿਲਾਂ ਦੋ ਕਮੇਟੀਆਂ ਨੇ ਜਿਹੜੀ ਹੋਈ ਸੀ ਬਹਿਸ, ਦੋ ਕਮੇਟੀਆਂ ਨੇ ਇਹਦਾ ਜਿਹੜਾ ਆਨਸਰ ਹੈ ਦਸ ਲਗਾ ਮਾਤਰਾ ਦਿੱਤਾ ਹੈ। ਜਦੋਂ ਰਿਜ਼ਲਟ ਜਿਹੜਾ ਰਿਵਾਈਜ਼ ਹੋਇਆ ਤਾਂ ਤੀਸਰੀ ਕਮੇਟੀ ਨੇ ਇਹਦਾ ਜਿਹੜਾ ਆਨਸਰ ਹੈ ਲਗਾ ਮਾਤਰਾ ਉਹ ਨੌਂ ਦੇ ਕੇ ਸਾਡਾ ਇੱਕ ਨੰਬਰ ਇਹ ਕੱਟਿਆ ਗਿਆ। ਦੂਸਰਾ ਜਿਹੜਾ ਕੁਐਸਚਨ ਸੀ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਮੁਕੱਦਮ ਦਾ ਅਰਥ ਜਿਹੜਾ ਹੈ ਮਤਲਬ ਗੁਰਬਾਣੀ ਵਿੱਚ ਵੀ ਵਜ਼ੀਰ ਦਿੱਤਾ ਹੈ, ਤਾਂ ਤੀਸਰੀ ਕਮੇਟੀ ਨੇ ਜਿਹੜਾ ਆਨਸਰ ਹੈ ਉਹ ਚੇਂਜ ਕਰਕੇ ਮਾਮਲਾ ਗਰਾਉਣ ਵਾਲਾ ਦਿੱਤਾ। ਇਹ ਦੋ ਨੰਬਰ ਘੱਟ ਹੋਣ ਕਰਕੇ ਜਿਹੜਾ ਅਸੀਂ ਇਸ ਭਰਤੀ ਤੋਂ ਬਾਹਰ ਹੋਏ ਹਾਂ। ਔਰ ਜਿਹੜੇ ਇਹ ਮਤਲਬ ਬੁੱਕਸ ਦੇ ਵਿੱਚ ਵੀ ਪਹਿਲੀ ਤੋਂ ਲੈ ਕੇ ਬਾਰ੍ਹਵੀਂ ਦੀ ਬੁੱਕਸ ਦੇ ਵਿੱਚ ਵੀ ਆਹੀ ਆਨਸਰ ਦਿੱਤੇ ਨੇ। ਜਦੋਂ ਅਸੀਂ ਪੜ੍ਹ ਪੰਜਾਬ ਬੋਰਡ 'ਚ ਰਹੇ ਹਾਂ, ਪੜ੍ਹਾ ਪੜ੍ਹਾਉਣਾ ਅਸੀਂ ਪੰਜਾਬ ਬੋਰਡ 'ਚ ਹੈ, ਤਾਂ ਜਿਹੜਾ ਇਹ ਭੇਦਭਾਵ ਹੈ ਉਹ ਕਿਉਂ ਹੈ? ਜੋ ਹੁਣ ਟੀਚਰ ਜਿਹੜੇ ਨੇ ਇਕਿਆਲੀ ਇਕਾਹਠ ਵਿੱਚ ਜਿਹੜੇ ਸਿਲੈਕਟ ਹੋਏ ਨੇ, ਉਹ ਸਿਲੈਕਸ਼ਨ ਤਾਂ ਉਹਨਾਂ ਦੀ ਨੌ ਲਗਾ ਮਾਤਰਾ ਦੇ ਬੇਸ ਤੇ ਹੋਈ ਹੈ, ਪਰ ਅੱਜ ਵੀ ਉਹ ਸਕੂਲਾਂ ਦੇ ਵਿੱਚ ਜਾ ਕੇ ਦਸ ਲਗਾ ਮਾਤਰਾ ਪੜ੍ਹਾ ਰਹੇ ਨੇ। ਸਾਡੀ ਸਰਕਾਰ ਅੱਗੇ ਬੇਨਤੀ ਹੈ ਕਿ ਜਾਂ ਤਾਂ ਫਿਰ ਪੰਜਾਬ ਬੋਰਡ ਦੀਆਂ ਬੁੱਕਸ ਗਲਤ ਨੇ, ਉਹ ਚੇਂਜ ਕਰਵਾ ਦਿਓ, ਤੇ ਜਾਂ ਫਿਰ ਸਾਨੂੰ ਇਸ ਭਰਤੀ ਦੇ ਵਿੱਚ ਲਿਆ ਜਾਏ। ਸਰਕਾਰ ਜਿਹੜੀ ਹੈ ਹੁਣ ਸਾਡੇ ਹਾਂ ਪੱਖੀ ਸਾਨੂੰ ਹੁੰਗਾਰਾ ਦੇ ਰਹੀ ਹੈ। ਸਾਡੀ ਸੀਐਮ ਸਾਹਿਬ ਔਰ ਈਐਮ ਸਾਹਿਬ ਦੋਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਬਹੁਤ ਜਿਹੜਾ ਦਸ ਮਹੀਨਿਆਂ ਤੋਂ ਮਾਨਸਿਕ ਸੰਤਾਪ ਹੰਢਾ ਰਹੇ ਹਾਂ। ਅਸੀਂ ਜਿੱਥੇ ਵੀ ਜਾਂਦੇ ਹਾਂ, ਸਾਨੂੰ ਆਹੀ ਪੁੱਛਿਆ ਜਾਂਦਾ ਕਿ ਤੁਹਾਡਾ ਕੀ ਬਣਿਆ, ਕੀ ਬਣਿਆ। ਅਸੀਂ ਲੋਕਾਂ ਨੂੰ ਜਵਾਬ ਦੇ ਕੇ ਪੂਰੀ ਤਰ੍ਹਾਂ ਜਿਹੜੇ ਹੈ।
ਚਲੋ ਕੋਈ ਗੱਲ ਨਹੀਂ ਭੈਣ ਜੀ, ਹੁਣ ਕੋਈ ਗੱਲ ਨਹੀਂ, ਮਹਾਰਾਜ ਦੇਊਗਾ ਨੌਕਰੀ ਜ਼ਰੂਰ। ਮੈਂ ਹੁਣ ਭਗਵੰਤ ਮਾਨ ਜੀ ਨੂੰ ਇੱਥੇ ਬੇਨਤੀ ਕਰਦਾ ਵੀ ਸਾਡੀਆਂ ਧੀਆਂ ਭੈਣਾਂ ਰੋਂਦੀਆਂ ਚੰਗੀਆਂ ਨਹੀਂ ਲੱਗਦੀਆਂ। ਮੈਂ ਹੁਣ ਇੱਥੇ ਗੱਲ ਕਲੀਅਰ ਕਰਨ ਲੱਗਿਆ, ਸਾਰੇ ਲੋਕਾਂ ਦੇ ਨਾਲ ਕਰਨ ਲੱਗਿਆ ਕਿ ਜਦੋਂ ਬੱਚਾ ਬੱਚੇ ਨੂੰ ਚਾਹੀਦੀ ਹੁੰਦੀ ਆ ਜੰਮਦੇ ਨੂੰ ਸਿਹਤ, ਤੇ ਜਦੋਂ ਪਲਦਾ ਉਹਨੂੰ ਸਿੱਖਿਆ ਚਾਹੀਦੀ ਆ, ਜਦੋਂ ਵੱਡਾ ਹੁੰਦਾ ਉਹਨੂੰ ਰੁਜ਼ਗਾਰ ਚਾਹੀਦਾ। ਸਿਹਤ, ਸਿੱਖਿਆ, ਰੁਜ਼ਗਾਰ ਸਭ ਦੀ ਜ਼ਰੂਰਤ ਹੈ, ਸਭ ਨੂੰ ਮਿਲਣਾ ਚਾਹੀਦਾ, ਚਾਹੇ ਉਹ ਐਸਸੀ ਆ, ਬੀਸੀ ਆ, ਜਨਰਲ ਆ, ਹਿੰਦੂ, ਮੁਸਲਮ, ਸਿੱਖ, ਈਸਾਈ। ਹਰ ਘਰ ਚਾਲੀ ਚਾਲੀ ਹਜ਼ਾਰ ਦੀ ਨੌਕਰੀ ਹੋਵੇ ਤਾਂ ਭਾਈ ਫ੍ਰੀ ਦੀਆਂ ਸਹੂਲਤਾਂ ਬੰਦ ਹੋ ਸਕਦੀਆਂ। ਇਸ ਕਰਕੇ ਸਾਡਾ ਘਾਣ ਕਿਉਂ ਹੋ ਰਿਹਾ? ਜਿਹੜਾ ਮਾਸਟਰੀ ਲਾਈਨ ਦਾ ਉਹ ਜਾ ਕੇ ਪੁਲਿਸ 'ਚ ਲੱਗ ਜਾਂਦਾ, ਜਿਹੜਾ ਪੁਲਿਸ ਦੀ ਲਾਈਨ ਦਾ ਉਹ ਜਾ ਕੇ ਮਾਸਟਰ ਲੱਗ ਜਾਂਦਾ। ਇਸ ਕਰਕੇ ਇਹ ਕਾਰਨ ਕੀ ਆ ਕਿ ਕਾਰਨ ਇਹ ਆ ਵੀ ਸਾਡਾ ਟੀਚਰ ਟੀਚਰ ਨਹੀਂ ਲੱਗਦਾ ਤੇ ਜਿਹੜਾ ਪੁਲਿਸ 'ਚ ਲੱਗਣਾ ਚਾਹੀਦਾ ਉਹ ਪੁਲਿਸ 'ਚ ਨਹੀਂ ਲੱਗਦਾ। ਉਹ ਜਿਹੜਾ ਟੀਚਰ ਆ ਵਿਚਾਰਾ, ਉਹ ਜੇ ਮਾਸਟਰੀ ਲਾਈਨ 'ਚ ਉੱਥੇ ਜਿਹੜਾ ਟੀਚਰ ਜਾ ਕੇ ਪੁਲਿਸ ਦੀ ਲਾਈਨ ਜਾਂਦਾ ਰਹੇ, ਉਹ ਅੱਗੋਂ ਗਾ ਮੇਰੇ ਹਿਸਾਬ ਨਾਲ ਉਹਨਾਂ ਨੂੰ ਪੜ੍ਹਾਉਂਦਾ ਰਹਿੰਦਾ ਜਿਹੜੇ ਕੈਦੀ ਹੁੰਦੇ ਆ।
ਤੇ ਜਿਹੜਾ ਭਾਈ ਸਾਹਿਬ ਉਹ ਪੁਲਿਸ ਦੀ ਲਾਈਨ ਦੇ ਵਿੱਚ ਹੁੰਦਾ, ਉਹ ਬੱਚੇ ਹੀ ਕੁੱਟਦਾ ਰਹਿੰਦਾ। ਸਾਰਿਆਂ ਦੀ ਮੈਂ ਕੋਈ ਇੱਥੇ ਬਦਨਾਮੀ ਨਹੀਂ ਕਰ ਰਿਹਾ, ਗੱਲ ਜਿਹੜੀ ਸੱਚਾਈ ਆ ਉਹ ਸੱਚਾਈ ਆ। ਰੁਜ਼ਗਾਰ ਜਿਹਦਾ ਜਿਹੜਾ ਜਿਹੜੀ ਪੋਸਟ ਦੇ ਕਾਬਲ ਆ, ਉਹਨੂੰ ਉਹ ਪੋਸਟ ਜ਼ਰੂਰ ਮਿਲਣੀ ਚਾਹੀਦੀ ਆ। ਇੰਨੀ ਕੁ ਮੇਰੀ ਭਗਵੰਤ ਮਾਨ ਜੀ ਅੱਗੇ ਬੇਨਤੀ ਆ ਕਿ ਲੋਕਾਂ ਦੇ ਤਰਸ ਜ਼ਰੂਰ ਖਾਓ। ਇਹਨਾਂ ਨੇ ਤਾਂ ਮੈਨੂੰ ਪਹਿਲਾਂ ਕਹਿਤਾ ਸੀ ਤੁਸੀਂ ਭਗਵੰਤ ਮਾਨ ਜੀ ਨੂੰ ਕੁਝ ਨਹੀਂ ਕਹਿਣਾ, ਸਿਰਫ ਬੇਨਤੀ ਕਰਨੀ ਆ। ਤੇ ਸਾਡੀ ਉਹਨੇ ਬੇਨਤੀ ਆ ਭਗਵੰਤ ਮਾਨ ਜੀ ਤੁਹਾਨੂੰ, ਜਿਹੜਾ ਜਿਹੜਾ ਤੁਸੀਂ ਉਹ ਕੇਜਰੀਵਾਲ ਨੂੰ ਕਹਿੰਦੇ ਨਾ ਆਏ ਐਤਵਾਰ ਸਾਡੇ ਪੰਜਾਬ ਆਓ, ਮੈਂ ਤੁਹਾਨੂੰ ਇਹ ਕਹਿਣਾ ਵੀ ਤੁਸੀਂ ਕੇਜਰੀਵਾਲ ਨੂੰ ਰਹਿਣ ਦਿਓ ਪੰਜਾਬ ਆਉਣ ਨੂੰ, ਉਹਦੀ ਕੋਈ ਮੂਰਤੀ ਬਣਾ ਲਓ, ਪੰਜਾਬ ਦੇ ਵਿੱਚ ਲਵਾ ਲਓ। ਅੱਗੇ ਉਹਦੇ ਬੋਰਡ ਬੋਰਡ ਬਹੁਤ ਲੱਗੇ ਪਏ ਆ। ਅਠਵੰਜਾ ਕਰੋੜ ਰੁਪਈਆ ਖਰਚਾ ਕਰਦਾ ਉਹ ਪੰਜਾਬ ਚ ਆਉਣ ਲੱਗਿਆ, ਤੇ ਉਹੀ ਅਠਵੰਜਾ ਕਰੋੜ ਦੇ ਵਿੱਚ ਤਾਂ ਮੈਂ ਕਹਿੰਦਾ ਲੋਕਾਂ ਦੇ ਘਰ ਭਰ ਜਾਂਦੇ ਨੌਕਰੀਆਂ ਦੇ ਨਾਲ। ਇਹ ਸਾਡੀ ਬੇਨਤੀ ਮੰਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।